ਐ ਤਾਂ ਕੋਈ ਹੈ ਨਹੀਂ ਖੇਤ ਇਹਨਾਂ ਦੇ ਹਨਾ, ਜਿਵੇਂ ਬਾਬੇ ਨੇ ਕਿਹਾ ਆਪਾਂ ਉਵੇਂ ਧਰ ਦਿੰਨੇ ਆ, ਨਾਲੇ ਚਰਸਤੇ 'ਚ ਰੱਖਤਾ। ਲੈ ਬਾਬਾ, ਜਿਵੇਂ ਤੂੰ ਕਿਹਾ ਸੀ ਨਾਰੀਅਲ ਉਵੇਂ ਬੰਨ ਕੇ ਖੰਮਣੀ ਤੇ ਐਂ ਰੱਖਦਾ ਵਾਹਣ 'ਚ, ਤੇ ਬਾਕੀ ਸਮਾਨ ਰੱਖਤਾ ਮੈਂ ਚਰਸਤੇ 'ਚ। ਬਾਬਾ ਇਹਨਾਂ ਨੇ ਝੋਨਾ ਵੀ ਵੱਧ ਕੱਢਿਆ ਪਹਿਲਾਂ, ਤੇ ਹੁਣ ਕਣਕ ਵੀ ਗੇਤੀ ਬੀਜਤੀ, ਤੇ ਨਾਲੇ ਸਬਜ਼ੀ ਲਾਈ ਬੈਠਿਆ। ਹੁਣ ਕੱਢ ਕੇ ਦਿਖਾਉਣੇ ਝਾੜ ਵੱਧ। ਮੱਥਾ ਟੇਕਤਾ ਤੇਰੇ, ਮੈਂ ਨੰਗੇ ਪੈਰੀ ਆਉਂਗਾ ਮੱਥਾ ਟੇਕਣ, ਤੇ ਮੇਰਾ ਕੰਮ ਸਿਰੇ ਲੱਗ ਜੇ ਬਾਬਾ। ਹੁਣ ਦੇਖੀ ਇਹਨਾਂ ਦੇ ਮ- ਮਰਵਾਉਂਦਾ ਸਾਲਾ।
ਆ ਕਿਹਦੇ ਨਾਲ ਗੱਲਾਂ ਕਰੀ ਜਾਂਦਾ ਕੱਲਾ ਹੀ ਓਏ?
ਉਹ ਕੁਛ ਨਹੀਂ।
ਆ ਨਾਲੇ ਆ ਕੀ ਰੱਖੀ ਜਾਂਦਾ ਨਾਰੀਅਲ ਜਾਂ ਖੰਮਣੀ ਜੀ ਬੰਨ ਕੇ?
ਓਏ ਉਹ ਇਹ ਤਾਂ ਬਾਬੇ ਨੇ ਦੱਸਿਆ ਸੀ ਮੈਨੂੰ।
ਕਿਹੜੇ ਬਾਬੇ ਨੇ?
ਇਹਨਾਂ ਦੇ ਝੋਨਾ ਵੱਧ ਨਿਕਲਿਆ, ਨਾਲੇ ਤਾਂ ਨਾਲੇ ਗੇਤੀ ਕਣਕ ਬੀਜਤੀ। ਬਾਬਾ ਉਹ ਟੂਣਾ ਨਹੀਂ।
ਸਿੱਧਾ ਕਹਿਣਾ ਵੀ ਟੂਣਾ ਕਰਦਾ ਮੈਂ। ਓਏ ਤੈਨੂੰ ਸ਼ਰਮ ਨਹੀਂ ਆਉਂਦੀ? ਤੁਹਾਡੇ ਆਪ ਦੇ ਆਹੋ ਟੂਣਾ ਕਰੀ ਜਾਂਦਾ ਤੂੰ। ਕੀ ਐ ਇਹ ਜਿਹੇ ਕੰਮਾਂ 'ਚ ਮੈਨੂੰ ਦੱਸ ਦੇ, ਕੀ ਐ ਇਹਦੇ 'ਚ? ਲੈ ਨਾਰੀਅਲ ਉਹ ਚੱਕ ਕੇ ਆਉਣਾ, ਕੀ ਐ ਇਹ 'ਚ?
ਉਹ ਤੂੰ ਚੱਕਣਾ। ਉਹ ਉਹ ਬਾਲੀ ਸ਼ਕਤੀ ਐ ਚ।
ਖੰਮ ਆ ਸ਼ਕਤੀ ਐ ਇਹਦੇ 'ਚ, ਨਾਲੇ ਨਾ ਸ਼ਕਤੀ ਆ।
ਬਾ- ਉਹ ਬਾਬਾ ਕਹਿੰਦਾ ਮੈਂ ਉਹਦੇ ਕੰਮ ਮੰਨ ਦਿੰਦਾ ਸਾਰਾ।
ਓਏ ਉਹ ਮਿਹਨਤ ਕਰਦੇ ਆ, ਕੰਮ ਬੰਨ ਦੇ ਨਾਲ ਸਾਰਾ ਦਿਨ ਖੇਤ ਹੁੰਦੇ ਆ ਵਿਚਾਰੇ ਉਹ, ਤਾਂ ਫਸਲ ਨਿਕਲਦੀ ਆ। ਸੁਣ ਲਈਆਂ ਤੇਰੀਆਂ ਮੈਂ ਗੱਲਾਂ, ਤਾਂ ਅਗਲੇ ਦੇ ਝਾੜ ਵੱਧ ਨਿਕਲਦਾਗਾ।
ਹਾਂ।
ਤੜਕੇ ਆਉਂਦੇ ਆ ਚਾਰ ਵਜੇ, ਉਹ ਸਬਜ਼ੀ ਪੱਟ ਕੇ ਲੈ ਕੇ ਜਾਂਦੇ ਆ ਮੁੜ ਕੇ ਉੱਥੇ।
ਓਏ ਤੂੰ ਉਹ ਕਿਉਂ ਤੂੰ ਮੇਰੇ ਰਾਹ 'ਚ ਡਿੱਕਾ ਬਣਦਾ? ਉਹ ਮੈਂ ਤੈਨੂੰ ਵੀ ਲੈ ਚੱਲੂ, ਤੇਰੇ ਵੀ ਰੁਕੇ ਕੰਮ ਬਣ ਜਾਣਗੇ ਸਾਰੇ।
ਓਏ ਮੈਂ ਨਹੀਂ ਜਾਂਦਾ ਇਹ ਜੇ ਬਾਬਿਆਂ ਕੋਲੇ, ਜਿਹੜੇ ਚਾਰ ਰੁਪਏ ਕਮਾਉਣੇ ਬਾਬੇ ਲੈ ਜਾਂਦੇ ਹੈਗੇ, ਮਰੀ ਜਾਂਦਾ ਤੂੰ।
ਉਹ ਇੰਨਾ ਲਾਲਚੀ ਨਹੀਂ ਉਹ, ਤੂੰ ਮੇਰੇ ਨਾਲ ਚੱਲੀ, ਤੂੰ ਮੇਰੇ ਡੇਰੇ 'ਚ।
ਲਾਲਚੀ ਨਾਲੇ ਨਾ ਲਾਲਚੀ ਨੀਗਾ, ਚੱਲੀ ਡੇਰੇ 'ਚ।
ਬਾਬਾ ਭਮੱਕੜ ਦਾਸ।
ਓਏ ਬਹਿ ਜਾ ਯਾਰ ਤੂੰ। ਓਏ ਤੂੰ ਨਾ ਬੁਰਾ ਸੋਚਿਆ ਕਰ ਲੋਕਾਂ ਦਾ, ਕਦੇ ਤੂੰ ਕਿਹਦਾ ਬੁਰਾ ਸੋਚਦਾ, ਕਦੇ ਕਿਹਦਾ ਸੋਚਦਾ, ਤਾਂ ਹੀ ਤੇਰੇ ਆਪ ਦੇ ਨੁਕਸਾਨ ਹੋਈ ਜਾਂਦੇ ਹੈਗੇ। ਮੈਂ ਤਾਂ ਭਰਾਵਾ ਤੁਹਾਡੇ ਨੂੰ ਦੱਸੂਗਾ ਵੀ ਤੁਹਾਡੇ ਖੇਤੋਂ ਟੂਣਾ ਕਰਦਾ ਸੀ।
ਉਹ ਹੁਣ- ਓਏ ਤੂੰ ਨਾ ਦੱਸੀ, ਤੂੰ ਮੇਰੇ ਨਾਲ ਚੱਲੀ ਡੇਰੇ 'ਚ, ਉਹ ਤੇਰੇ ਸਾਰੇ ਰੁਕੇ ਕੰਮ ਹੋ ਜਾਣਗੇ।
ਮੈਂ ਨਹੀਂ ਜਾਂਦਾ ਜਾਂਦਾ ਕਿਤੇ, ਉਹ ਰਹਿਣ ਦੇ ਰਹਿਣ ਦੇ, ਆਪ ਹੀ ਦਿਖਾ ਉਹਨੂੰ ਮੈਂ ਤੇ ਮੈਂ ਦੱਸੂਗਾ ਵੀ ਜਾ ਕੇ।
ਉਹ ਤੂੰ ਧਰ ਦੇ ਮੇਰਾ ਸਮਾਨ। ਉਹ ਉਹ ਡਿੱਕਾ ਨਾ ਲਾ, ਤੈਨੂੰ ਬਾਬਾ ਨੁਕਸਾਨ ਕਰ ਦੂ ਤੇਰਾ।
ਓਏ ਗੁਰੂ ਘਰ ਜਾਇਆ ਕਰ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂਗਾ। ਉੱਥੇ ਨਤਮਸਤਕ ਹੋ, ਮੱਥਾ ਟੇਕ। ਕਿਉਂ ਇਹ ਵਹਿਮਾਂ ਭਰਮਾਂ 'ਚ ਪਿਆ ਤੂੰ? ਮਿਹਨਤ ਕਰ, ਮਿਹਨਤ। ਬਾਬੇ ਨਾਨਕ ਨੇ ਵੀ ਕਿਹਾ ਵੀ ਮਿਹਨਤ ਕਰਕੇ ਜਿਹੜਾ ਬੰਦਾ ਖਾਂਦਾ ਨਾ, ਉਹੀ ਆਪਣੇ ਪਚਦੀ ਹੈਗੀ। ਕਮਾਈ ਮਿਹਨਤ ਦੀ ਖੜਦੀ ਹੁੰਦੀ ਆ। ਆ ਟੂਣੇ ਕਰ ਦਿਓ ਜੀ, ਉਹਦਾ ਨੁਕਸਾਨ ਕਰ ਦਿਓ, ਐਂ ਤਾਂ ਕੁਝ ਹੋਰ ਨਾ ਹੋ ਜੇ ਕੱਲ ਨੂੰ।
ਉਹ ਯਾਰ ਤੂੰ ਮੈਂ ਚੰਗਾ ਭਲਾ ਕੰਮ ਕਰੀ ਜਾਂਦਾ ਸੀ ਆਪਦਾ, ਤੂੰ ਵਿੱਚ ਡਿੱਕਾ ਲੱਗ ਗਿਆ ਯਾਰ।
ਮਾਰੀ ਆ ਨਾਲ ਆਹ ਕੰਮ ਤਾਂ ਬਹੁਤ ਵਧੀਆ ਕਰੀ ਜਾਂਦਾ ਸੀ ਤੂੰ, ਟਿੱਕਾ ਲੱਗ ਗਿਆ ਨਾਲੇ ਨਾ ਲੱਗ ਗਿਆ।
ਆ ਤੂੰ ਵਗ ਜਾ ਯਾਰ, ਮੇਰਾ ਕੰਮ ਕਰਨ ਦੇ ਮੈਨੂੰ ਯਾਰ।
ਕੰਮ ਤੈਨੂੰ ਮੈਂ ਦੱਸਦਾ, ਉਹਨਾਂ ਨੂੰ ਦੱਸਦਾ, ਅਗਲੇ ਨੇ ਜਦੋਂ ਇਕੱਠ ਕਰਿਆ ਤੈਨੂੰ ਸੱਦਿਆ ਪੰਚਾਇਤ 'ਚ, ਉਦੋਂ ਪਤਾ ਲੱਗੂ ਨਾ।
ਕਰਿਆ ਇਕੱਠ, ਕੰਮ ਕਰਨਾ ਨਹੀਂ, ਦੂਜੇ ਦੇ ਕੰਮ 'ਚ ਡਿੱਕਾ ਲੱਤਾਂ ਅਡਾਉਣਾਗਾ।
ਮਾਰਦਾ ਗੱਲਾਂ ਜੀਆਂ। ਤੂੰ ਤਾਂ ਬਹੁਤ ਵਧੀਆ ਕੰਮ ਕਰਦਾਗਾ, ਟੂਣੇ ਕਰਦਾ ਫਿਰਦਾ ਲੋਕਾਂ ਦੇ ਨਾਰੀਅਲਾਂ ਨਾਲ ਤਾਂ ਕਿਤੇ ਤੂੰ ਹੋਰ ਨਾ ਉਹਦਾ ਨੁਕਸਾਨ ਕਰ ਇੱਕ ਹੋਰ ਨਾ ਉਹਦੇ ਤੂੰ ਉਹਨਾਂ ਦੇ ਖੇਤੋਂ ਚੱਲ ਇੱਥੋਂ ਮਾਰੇ, ਚਲੋ ਉੱਥੇ ਉਹਨਾਂ ਦੇ ਖੇਤੋਂ ਰੀਨ ਵਾਲੇ ਨਾਲ ਦੱਸਦਾ ਉਹਨੂੰ ਮੈਂ ਜਾ ਕੇ।
ਚੱਲ ਮੈਂ ਤਾਂ ਕਰ ਦੇਣਾ, ਮੈਂ ਤਾਂ ਆਪਦਾ ਕੰਮ ਕਰਕੇ ਜਾਊਂਗਾ। ਬਾਬਾ ਆਹ ਬੰਦੇ ਦਾ ਪੂਰਾ ਨੁਕਸ ਪੂਰਾ ਨੁਕਸਾਨ ਕਰੀ ਇਹਨਾਂ ਦਾ, ਆਹ ਬੰਦੇ ਦਾ ਵੀ ਨਾਲ ਕਰੀ।
ਨਹੀਂ ਫੁੰਡੀ ਕਿੱਥੇ ਆ?
ਹੁੰਡੀ ਦਾ ਪਤਾ ਨਹੀਂ ਯਾਰ, ਇੱਥੇ ਹੀ ਹੋਆ। ਕੀ ਲਈ ਫਿਰਦਾ?
ਉਹ ਇਹਦਾ ਗੁਰਵਿੰਦਰ ਉਹਨਾਂ ਵਾਲਾ ਉਹਨਾਂ ਦੇ ਖੇਤ ਟੂਣਾ ਕਰੀ ਜਾਂਦਾ ਸੀ ਯਾਰ, ਮੈਂ ਦੇਖ ਲਿਆ ਕਿਤੇ, ਮੈਂ ਕਿਹਾ ਫੁੰਡੀ ਨੂੰ ਦੱਸ ਦਈਏ ਯਾਰ।
ਅੱਛਾ,
ਹਾਂ, ਆਇਆ ਨਹੀਂ ਤੇਰੇ ਕੋਲੇ ਫੁੰਡੀ ਅੱਜ?
ਹੁੰਡੀ ਆਇਆ ਨਹੀਂ ਯਾਰ, ਦੇਖ ਆ ਜਾਂਦਾ ਹੁੰਦਾ ਪਹਿਲਾਂ ਤਾਂ।
ਯਾਰ ਇਹਨਾਂ ਦਾ ਖੇਤ ਕੋਈ ਦੀਂਦਾ ਹੀ ਨਹੀਂਗਾ, ਤਾਂ ਹੀ ਇਹ ਟੂਣਾ ਕਰੀ ਜਾਂਦਾ ਸੀਗਾ। ਕਿ ਮੈਂ ਕਰਾਂ ਯਾਰ ਫੋਨ ਨਾ ਕਰਾਂ ਫੁੰਡੀ ਨੂੰ, ਫੋਨ ਤੇ ਦੱਸ ਦਿੰਦਾ ਹਨਾ। ਪਤਾ ਨਹੀਂ ਯਕੀਨ ਕਰੂਗਾ ਕਿ ਨਹੀਂ, ਇਹਨਾਂ ਦਾ ਇਹ ਵੀ ਨਹੀਂ ਪਤਾ ਲਾਣਾ ਪੁੱਠਾ।
ਓਏ ਕਿੱਥੇ ਆ ਤੂੰ? ਓਏ ਮੈਂ ਤਾਂ ਤੁਹਾਡੇ ਖੇਤ ਖੜਾ ਯਾਰ। ਓਏ ਭਰਾਵਾ, ਤੁਹਾਡੇ ਵਾਲਾ ਗੁਰਵਿੰਦਰ ਟੂਣਾ ਕਰੀ ਜਾਂਦਾ ਸੀ ਤੁਹਾਡੇ ਖੇਤ। ਮੈਂ ਤਾਂ ਇੱਥੇ ਆਮਣੇ ਨੂੰ ਪੁੱਛਿਆ ਕਿ ਉਹ ਕਹਿੰਦਾ ਆਇਆ ਨਹੀਂ ਯਾਰ ਉਹ। ਤੁਹਾਡਾ ਤਾਂ ਕੋਈ ਵੀ ਨਹੀਂ ਖੇਤ। ਉਹ ਯਾਰ ਤੁਹਾਡੇ ਸੁਭਾਤ ਕੋਲੇ ਬੈਠਾ ਸੀ, ਤੂੜੀ ਵਾਲੇ ਕੋਲੇ। ਹਾਂ, ਟੋਆ ਪੱਟੀ ਜਾਂਦਾ ਸੀ, ਖੰਮਣੀ ਜੀ ਬੰਨੀ ਵੀ ਆ, ਨਾਰੀਅਲ ਵੀ ਮੇਰੇ ਕੋਲੇ ਆ, ਮੈਂ ਤਾਂ ਉਵੇਂ ਚੱਕ ਲਿਆ ਸਾਰਾ ਕੁਝ। ਓਏ ਮੈਂ ਆਪ ਸੁਣਿਆ ਯਾਰ, ਮੈਨੂੰ ਝੂਠ ਮਾਰਨ ਦੀ ਕੀ ਲੋੜ ਆ? ਤੂੰ ਹੈ ਕਿੱਥੇ ਆ? ਆ ਜਾ ਖੇਤ ਆ ਜਾ। ਉਹ ਮੇਰੇ ਕੋਲੇ ਆ ਪ੍ਰੂਫ ਭਰਾਵਾ, ਆ ਜਾ, ਤੈਨੂੰ ਦਿਖਾ ਦੇਣਾ, ਦੇਖ ਲਈ ਸਬੂਤ, ਆ ਜਾ। ਹੂੰ ਓਏ ਟੂਣਾ ਕਰੀ ਜਾਂਦਾ ਸੀ ਤੁਹਾਡੇ ਵਾਲਾ ਖੇਤ ਬਾਈ।
ਕਿੰਦਰ ਫੋਨ ਕਰਿਆ ਸੀ, ਗੱਲ ਕੀ ਹੋ ਗਈ? ਉਹ ਸਾਡੇ ਵਾਲਾ ਕਿੱਥੇ ਭਰਾਵਾ, ਤੂੰ ਆਪਸੇ ਲੜਾਉਣਾ ਸਾਨੂੰ ਯਾਰ।
ਓ ਯਾਰ ਮੈਨੂੰ ਕੀ ਲੋੜ ਆ ਤੁਹਾਨੂੰ ਲੜਾਉਣ ਦੀ? ਆਹ ਦੇਖ, ਆਹ ਨਾਰੀਅਲ ਖੰਮਣੀ ਉਹ ਤਾਂ ਖੋ ਕੇ ਲੈ ਕੇ ਆਇਆਗਾ। ਉਹਦਾ ਉੱਥੇ ਲੱਗਿਆ ਬਾਈ, ਕਹਿੰਦਾ ਇਹਨਾਂ ਦੇ ਫਸਲ ਜ਼ਿਆਦੇ ਹੋ ਜਾਂਦੀ ਆ, ਸਬਜ਼ੀ ਲਾ ਲਈ, ਐਂ ਕਰਦੇ ਆ, ਉਹ ਕਰਦੇ ਆ। ਉਹ ਤਾਂ ਮੈਂ ਜਾ ਵੜਿਆ ਮੌਕੇ ਤੇ, ਮੇਰੇ ਵੀ ਗਲ ਪੈਂਦਾ ਸੀ ਉਹ ਤਾਂ। ਨਹੀਂ ਯਕੀਨ ਆਉਂਦਾ ਤੈਨੂੰ, ਆ ਟੋਆ ਦਿਖਾ ਦਿੰਦਾ ਮੈਂ।
ਉਹ ਬਾਈ ਮੈਂ ਨਹੀਂ ਸੱਚ ਮੰਨਦਾ, ਮੇਰਾ ਭਰਾ ਉਹ ਯਾਰ।
ਓਏ ਕਿਹੜੇ ਭਰਾ ਦੀ ਗੱਲ ਕਰਦਾ? ਮੈਨੂੰ ਝੂਠ ਮਾਰਨ ਦੀ ਕੀ ਲੋੜ ਆ? ਆਇਆ ਤੈਨੂੰ ਟੋਆ ਦਿਖਾ, ਮੈਂ ਇੱਥੇ ਬੈਠਾ ਸੀ ਉਹ। ਨਹੀਂ ਯਕੀਨ ਆਉਂਦਾ ਤੁਹਾਡੇ ਖੇਤ ਆ ਜਾ।
ਚੱਲ ਚੱਲੀਏ, ਦਿਖਾ ਕਿੱਥੇ ਆ।
ਇੱਥੇ ਬੈਠਾ ਸੀ, ਆਹ ਟੋਆ ਉਰੇ ਟੂਣਾ ਕਰੀ ਜਾਂਦਾ ਸੀ, ਉਧਰੋਂ ਮੈਂ ਆ ਗਿਆ ਕੁਦਰਤੀੋਂ। ਆਹ ਨਾਰੀਅਲ ਸੀ, ਆਹ ਖੰਮਣੀ ਸੀ ਬਾਈ। ਓਏ ਮੈਂ ਤੈਨੂੰ ਝੂਠ ਨਹੀਂ ਮਾਰਦਾ ਵੀਰੇ, ਮੈਂ ਅੱਖੀਂ ਦੇਖਿਆ ਹੈਗਾ। ਮੈਂ ਤੈਨੂੰ ਉਹਦੀ ਖੇਤ ਭਾਲਣ ਆ ਗਿਆ ਵੀ ਟੂਣਾ ਕਰੀ ਜਾਂਦਾ।
ਬਾਈ ਮੇਰੀ ਗੱਲ ਤਾਂ ਸੁਣ, ਵਾਹਣ ਚ ਤੇ ਇੰਨੇ ਜਾਣੇ ਲੰਘਦੇ ਆ ਯਾਰ, ਉਹਦੇ ਨਿਸ਼ਾਨ ਹੋਣਗੇ ਪੈਰਾਂ ਦੇ ਬਾਈ ਯਾਰ।
ਓ ਯਾਰ ਮੈਂ ਉਹਨੂੰ ਆਪ ਦੇਖਿਆ ਭਰਾਵਾ, ਮੇਰੇ ਨਾਲ ਜਿੱਦਿਆ ਵੀ ਆ ਉਹ, ਮੈਨੂੰ ਕਹਿੰਦਾ ਤੇਰੇ ਤੇ ਵੀ ਮਾੜਾ ਅਸਰ ਕਰਾ ਦੂੰ ਮੈਂ। ਮੈਂ ਉਹਨੂੰ ਸਮਝਿਆ।
ਓਏ ਮਾੜਾ ਤਾਂ ਮੇਰੀ ਗੱਲ ਸੁਣ ਯਾਰ, ਮੈਂ ਹੁਣ ਤੇਰਾ ਕਿਵੇਂ ਸੱਚ ਮੰਨ ਲਾਂ ਬਾਈ ਯਾਰ, ਤੂੰ ਤਾਂ ਫਰਕ ਪਾਉਣਾ ਭਰਾਵਾ।
ਓਏ ਮੈਨੂੰ ਕੀ ਲੋੜ ਆ ਫਰਕ ਪਾਉਣ ਦੀ? ਤੂੰ ਪਹਿਲਾਂ ਨਹੀਂ ਮੈਂ ਤੁਹਾਨੂੰ ਕਹਿੰਦਾ ਅੱਗੇ ਵੀ ਆਉਣੇ ਜਾਣੇ ਹੈਗੇ ਆ ਅਸੀਂ, ਅੱਜ ਹੀ ਤੈਨੂੰ ਮੈਂ ਕਾਹਤੋਂ ਕਿਹਾ?
ਬਾਈ ਉਹ ਮੇਰੇ ਚਾਚੇ ਦਾ ਮੁੰਡਾ ਬਾਈ, ਨਾਲ ਦਾ ਜੰਮਿਆ ਯਾਰ, ਸਾਡਾ ਖੂਨ ਆ ਬਾਈ ਯਾਰ।
ਓਏ ਮੈਂ ਤੈਨੂੰ ਐ ਨਹੀਂ ਕਹਿੰਦਾ ਵੀ ਸਾਰੇ ਸਕੇ ਮਾੜੇ ਹੁੰਦੇ ਆ ਜਾਂ ਆਪਦੇ ਮਾੜੇ ਹੁੰਦੇ ਆ, ਬਥੇਰੇ ਨਾਲ ਖੜਦੇ, ਇੱਕ ਦੂਜੇ ਦੀ ਜਾਨ ਵਾਰ ਦਿੰਦੇ ਆ, ਪਰ ਭਰਾਵਾ ਅੱਜ ਕੱਲ ਵਿੱਚ ਹੈਗੇ ਵੀ ਇਹੋ ਜਿਹੇ। ਮੈਂ ਤੈਨੂੰ ਸਿੱਧੀ ਗੱਲ ਦੱਸ ਦੇਣਾ।
ਬਾਈ ਹੈਗੇ ਤਾਂ ਹੈਗੇ, ਤੇਰੀ ਹੁਣ ਆਪਦੇ ਭਰਾਵਾਂ ਨਾਲ ਬਣਦੀ ਨਹੀਂ, ਤੂੰ ਤਾਂ ਸਾਡਾ ਫਿੱਕ ਪਾਉਣਾ। ਚੱਲ ਮੈਂ ਤੇਰੀ ਇੱਕ ਗੱਲ ਮੰਨ ਵੀ ਲੈਣਾ, ਚੱਲ ਸਬੂਤ ਹੋਰ ਦੇ ਦੇ ਫਿਰ।
ਯਾਰ ਸਬੂਤ ਹੁਣ ਮੈਂ ਵੀਡੀਓ ਬਣਾ ਲੈਂਦਾ, ਮੈਨੂੰ ਕੀ ਪਤਾ ਸੀ ਕਾਹਲੀ ਕਾਹਲੀ ਮੈਂ ਤੈਨੂੰ ਉਹਦੀ ਦੱਸਤਾ ਯਾਰ, ਮੈਥੋਂ ਗਲਤੀ ਹੋਈ ਭਰਾਵਾ ਜਿਹਨੇ ਮੈਂ ਤੈਨੂੰ ਦੱਸਤਾ ਵੀ ਟੂਣਾ ਕਰੀ ਜਾਂਦਾ। ਨਿਗਾਹ ਰੱਖ ਲਈ, ਕਰੂਗਾ ਦੁਬਾਰੇ ਵੀ, ਜਿੱਦੇ ਹੁਣ ਦੁਬਾਰੇ ਬੈਠਾ ਨਾ ਨਾਲੇ ਤੈਨੂੰ ਪਤਾ ਲੱਗ ਜੂ। ਆਹ ਫੜ ਨਾਰੀਅਲ, ਆਹ ਫੜ ਖੰਮਣੀ, ਨਿਗਾਹ ਰੱਖ ਲੈ, ਹੁਣ ਹਟਦਾ ਹੁਣ ਵੀ ਨਹੀਂ ਉਹ।
ਚੱਲ ਰੱਖ ਲੂੰਗਾ ਕੋਈ ਨਹੀਂ ਫਿਰ।
ਹਾਂ, ਮੇਰੀ ਗਲਤੀ ਇਹਨੇ ਤੈਨੂੰ ਦੱਸਤਾ ਆ ਕੇ।
ਉਹ ਵਗ ਜਾ ਤੁਰ ਜਾ ਯਾਰ।